ਸੋ ਮੱਲੋ, ਅੱਜ ਆਪਾਂ ਆਏ ਹੋਏ ਆ ਦਾਨੀ ਮਹੱਲੇ, ਤੇ ਦਾਨੀ ਮਹੱਲੇ ਦਾਨੀ ਮਹੱਲੇ ਦੇ ਪੰਚ ਸਾਹਿਬ ਅੱਜ ਸਾਡੇ ਨਾਲ ਆ ਤੇ ਰਾਜਕੁਮਾਰ ਜੀ ਭੱਟੀ। ਤੇ ਆਪਾਂ ਅੱਜ ਮਿਲਣਾ ਆ ਪ੍ਰਿੰਸ ਵੀਰੇ ਨੂੰ। ਉਹਨਾਂ ਨੇ ਬਹੁਤ ਸੋਹਣੇ ਸੋਹਣੇ ਡੌਗ ਰੱਖੇ ਆ। ਤੇ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਵੀ ਉਸ ਨਾ ਘਰ ਦੇ ਵਿੱਚ ਤਿੰਨ ਪਰਸਨੈਲਿਟੀਆਂ ਵਾ ਜਿੱਥੇ ਆਪਾਂ ਜਾਣਾ ਵਾ। ਵੀ ਇੱਕ ਉਹ ਤੁਹਾਨੂੰ ਬਾਅਦ ਚ ਦੱਸੂਗਾ ਵੀ ਕਿਹੜੀਆਂ ਕਿਹੜੀਆਂ। ਹੁਣ ਆਪਾਂ ਮੇਨ ਜਿਹੜੀ ਗੱਲ ਆ ਨਾ, ਉਹ ਕਰਨੀ ਆ ਆਪਾਂ ਪ੍ਰਿੰਸ ਵੀਰੇ ਦੇ ਨਾਲ ਵੀ ਉਹਨੇ ਡੌਗ ਰੱਖੇ ਆ। ਆਵਾਜ਼ਾਂ ਆ ਗਈਆਂ ਹੋਣੀਆਂ ਤੁਹਾਨੂੰ ਸਾਰਿਆਂ ਨੂੰ, ਹਨਾ? ਤੇ ਸੋ ਮੱਲੋ, ਆਪਾਂ ਆ ਗਏ ਆ ਪ੍ਰਿੰਸ ਵੀਰੇ ਦੇ ਘਰੇ। ਆਇਆ ਪ੍ਰਿੰਸ ਦਾ ਘਰ ਤੇ ਆਪਾਂ ਹੁਣ ਮਿਲਦੇ ਆ ਇਹਨਾਂ ਨੂੰ। ਠੀਕ ਆ ਜੀ। ਯਾਹੋ, ਆਹ ਦੇਖੋ ਜੀ ਵੀਰੇ ਦੇ dog, black Labra, golden Labra, German shepherd double coat, ਜ਼ਬਰਦਸਤ ਬਰੀਡ। ਤੇ ਉਹ ਅੰਦਰ ਬੈਠੀ ਆ ਸਾਹਮਣੇ ਪੈਟਬੁਲ ਸਾਡੇ। ਆਪਾਂ ਹੁਣ ਮਿਲਦੇ ਆ ਪ੍ਰਿੰਸ ਵੀਰੇ ਨੂੰ। ਆਹ ਸਾਹਿਬਾ ਬੈਠੀ ਆ ਤੇ ਸਭ ਪਿੱਛੇ ਉਧਰੋਂ, ਤੇ ਆ ਸਾਡੇ ਹੈਗੇ ਆ ਪ੍ਰਿੰਸ ਵੀਰ ਜੀ। ਪ੍ਰਿੰਸ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਆ? Bhatti Wadala YouTube channel ਉੱਪਰ ਬਹੁਤ ਬਹੁਤ ਸਵਾਗਤ ਆ।
ਹੂੰ।
ਇਹ ਰਹਿ ਜਾਣਾ ਸੀਗਾ, ਮੈਨੂੰ ਪਤਾ ਸੀ ਵੀ ਇਹ ਰਹਿ ਜਾਣਾ ਆ, ਇਸ ਕਰਕੇ ਪਹਿਲਾਂ ਪਹਿਲੇ ਮੈਂ ਇਹੋ ਨਿਬੇੜਨ ਦੀ ਕੋਸ਼ਿਸ਼ ਕੀਤੀ ਆ।
ਓਕੇ ਜੀ, ਠੀਕ ਹੈ।
ਕਈ ਵਾਰੀ ਨਾ ਇਹ ਰਹਿ ਜਾਂਦਾ ਵਾ।
ਹੂੰ।
ਤੇ ਅੱਛਾ, ਮਤਲਬ ਜਿੱਦਾਂ ਮੈਂ ਬਾਹਰ ਗੱਲ ਕੀਤੀ ਸੀ ਨਾ ਬਈ ਇਸ ਘਰ ਦੇ ਵਿੱਚ ਤਿੰਨ ਪਰਸਨੈਲਿਟੀਆਂ ਵਾ, ਉਹ ਦੋ ਬਾਰੇ ਤੁਹਾਨੂੰ ਬਾਅਦ ਚ ਦੱਸਾਂਗੇ। ਤੇ ਪਹਿਲਾਂ ਆਪਾਂ ਮਿਲਦੇ ਹਾਂ ਪ੍ਰਿੰਸ ਵੀਰੇ ਨੂੰ। ਪ੍ਰਿੰਸ ਵੀਰੇ ਦਾ ਜਿਹੜਾ ਪ੍ਰੋਫੈਸ਼ਨ ਹੈ, ਵੀ ਜਿਹੜਾ ਉੱਦਾਂ ਕੰਮ ਧੰਦਾ ਆ, ਉਹ ਹੈਗਾ ਆ ਹੇਅਰ ਡਰੈਸਰ ਦਾ, ਵੀ ਯਾਨੀ ਕਿ
ਸੈਲੂਨ ਲਾਈਨ,
ਕਿੱਦਾਂ ਸਲੂਨ ਲਾਈਨ, ਹਨਾ, ਸਲੂਨ ਲਾਈਨ ਆ ਤੇ ਨਾਲ ਨਾਲ ਸ਼ੌਂਕ ਆ ਡੌਗੀ ਰੱਖਣ ਦਾ।
ਸੈਲੂਨ ਲਾਈਨ।
ਇਹ ਸਾਹਿਬਾਂ ਆ ਤੇ ਬਾਕੀ ਬਾਹਰ ਡੌਗੀ ਆ, ਆ ਮੰਜੇ ਥੱਲੇ ਵੀ ਆ ਇੱਕ ਦੋ, ਉਹ ਉਸ ਅੰਦਰ ਵੀ ਆ, ਹਨਾ। ਵੀ ਪ੍ਰਿੰਸ ਵੀਰੇ, ਹੁਣ ਮੈਨੂੰ ਇਹ ਦੱਸੋ ਵੀ ਟੋਟਲ ਕਿੰਨੇ ਡੌਗੀ ਆ ਤੁਹਾਡੇ ਕੋਲ?
ਮੇਰੇ ਕੋਲ ਸਰ ਹੈਗੇ ਆ ਛੇ ਡੌਗ ਇੱਧਰ ਆ, ਚਾਰ ਦੂਜੇ ਘਰੇ ਆ, ਮਤਲਬ ਦਸ ਦੇ ਕਰੀਬ ਹੈਗੇ ਆ ਡੌਗ।
ਠੀਕ ਆ, ਦਸ ਦੇ। ਤੇ ਕਿਹੜੀ ਕਿਹੜੀ ਬਰੀਡ ਆ ਆਪਣੇ ਕੋਲ ਹੁਣ ਇਸ ਟਾਈਮ?
ਇੱਧਰਲੀ ਸਾਈਡ ਤਾਂ ਆਪਣੇ ਤੋਂ ਹੈਗੇ ਆ ਲੈਬਰਾ, ਜਰਮਨ ਸ਼ੈਫਰਡ।
ਲੈਬਰਾ ਲੈਬਰਾ ਦੋਨੇ ਹੀ ਆ ਆਪਣੇ ਕੋਲ, ਗੋਲਡਨ ਵੀ ਤੇ black we.
ਹਾਂ, golden and black, Black ਵੀ ਹੈ।
ਠੀਕ ਆ।
ਤੇ ਇੱਕ ਆਪਣੇ ਤੋਂ ਸ਼ਿਟਜ਼ੂ ਆ।
ਆ ਸ਼ੈਟ ਜੂ ਆ, ਬਾਜ ਮਾਰਿਓ ਨੀ ਮਾੜੀ ਜੀ।
ਬਨ
ਆਹ ਬੈਠੀ ਆ, ਇਹਦਾ ਨਾਂ ਕੀ ਰੱਖਿਆ ਜੀ?
ਬਾਨੂ।
ਬਾਨੂ। ਇਹ ਆ ਬਾਨੂ, ਹਨਾ? ਆ ਕਿੰਨਾ ਸੋਹਣਾ ਲੱਗਦਾ ਬਾਵਾ ਜਿਹਾ, ਹਨਾ? ਤੇ ਹੋਰ ਕਿਹੜੀ ਬਰੀਡ ਆਪਣੇ ਕੋਲ? ਇੱਕ ਉਹ ਲੰਮੇ ਕੰਨਾਂ ਵਾਲੀ ਜਿਹੜੀ ਆ
ਹਾਂਜੀ, ਉਹ ਆਪਣੀ ਬੀਗਲ ਆ।
ਬੀਗਲ।
ਬੀਗਲ ਹਲੇ ਪ੍ਰੈਗਨੈਂਟ ਆ, ਜ਼ਿਆਦਾ ਤੋਰ ਫੇਰ ਨਹੀਂ ਸਕਦੇ ਆਪਾਂ ਉਹਨੂੰ, ਥੋੜੇ ਦਿਨ ਹੀ ਆ ਉਹਦੇ ਬਸ ਡਿਲੀਵਰੀ ਹੋਣ ਚ।
ਅੱਛਾ, ਕਿੰਨੀ ਦੇਰ? ਅੱਛਾ, ਚਲੋ ਵਧੀਆ ਵਾ।
ਦਸ ਕੁ ਦਿਨਾਂ ਦੇ ਵਿੱਚ ਇਹਨੇ ਡਿਲੀਵਰੀ ਆਣੀ।
ਤੇ ਠੀਕ ਆ। ਤੇ ਉਧਰ ਕਿੰਨੇ ਡੌਗ ਆਪਣੇ ਕੋਲ?
ਉਧਰ ਹੈਗਾ ਅਮਰੀਕਨ ਬੁਲੀ ਆ ਦੋ ਤਾਂ, ਤੇ ਇੱਕ ਆਪਣੇ ਪਮੇਰੀਅਨ ਆ।
ਠੀਕ ਆ ਜੀ। ਪਵੇਰੀਅਨ ਦਾ ਬੱਚਾ ਵੀ ਛੋਟਾ ਜਿਹਾ ਇੱਕ।
ਪਮੇਰੀਅਨ ਦਾ ਬੱਚਾ ਵੀ ਆ।
ਠੀਕ ਆ, ਬਹੁਤ ਵਧੀਆ। ਤੇ ਵਾਹਿਗੁਰੂ ਮਿਹਰ ਕਰੇ ਵੀ ਬਹੁਤ ਬਹੁਤ ਵਧੀਆ ਲੱਗਾ ਵੀ ਤੁਹਾਡਾ ਕੁਦਰਤ ਦੇ ਨਾਲ ਤੇ ਪਿਆਰ ਆ ਵੀ ਅੱਜ ਜਿੱਥੇ ਨਾ ਇੱਕ ਸਟਰੀਟ ਡੌਗ ਨੂੰ ਰੋਟੀ ਪਾਉਣੀ ਔਖੀ ਹੋ ਜਾਂਦੀ ਆ, ਹਨਾ, ਵੀ ਉੱਥੇ ਤੁਸੀਂ ਦਸ ਡੌਗ ਰੱਖੇ ਹੋਏ ਆ।
ਬਿਲਕੁਲ।
ਵਾਹਿਗੁਰੂ ਮਿਹਰ ਕਰੇ ਵੀ ਇਹਦਾ ਫਲ ਜ਼ਰੂਰ ਕਿਤੇ ਨਾ ਕਿਤੇ ਮਿਲਦਾ ਵਾ। ਤੇ ਮੱਲੋ ਮੈਂ ਨਾ ਇਹ ਦੱਸਣੀ ਚਾਹੁੰਦਾ ਵਾਂ ਵੀ ਲੱਗਦਾ ਨਾ ਜਿੱਦਾਂ ਵੀ ਬਹੁਤ ਕਮਾਈ ਹੁੰਦੀ ਨਾ ਕੰਮਾਂ ਦੇ ਵਿੱਚ, ਹੂੰ ਵੀ ਬੱਚੇ ਆ ਜਾਣਗੇ ਵੇਚ ਲਾਂਗੇ, ਹਨਾ, ਵੀ ਇਦਾਂ ਦਾ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ ਵੀਰੇ ਦੇ ਨਾਲ, ਹਨਾ, ਵੀ ਕਿੰਨੀ ਕਮਾਈ ਹੁੰਦੀ ਆ ਤੇ ਕਿੰਨਾ ਖਰਚਾ ਹੁੰਦਾ ਵਾ। ਤੇ ਹੋਰ ਵੀ ਕਈ ਗੱਲਾਂ ਆਪਾਂ ਬਿਮਾਰੀਆਂ ਦੀਆਂ, ਠਮਾਰੀਆਂ ਦੀਆਂ, ਸਰਦੀਆਂ ਦੀਆਂ, ਗਰਮੀਆਂ ਦੀਆਂ ਸਾਰੀਆਂ ਕਰਾਂਗੇ ਆਪਾਂ। ਠੀਕ ਆ ਜੀ। ਤੇ ਹੁਣ ਮੈਨੂੰ ਇਹ ਦੱਸੋ ਕਿਹੜੇ ਕਿਹੜੇ ਡੌਗ ਨੇ ਆਪਣੇ ਬੱਚੇ ਦੇ ਦਿੱਤੇ ਹੁਣ ਇਸ ਵਾਰ?
ਉਹ
ਕੋਈ ਨਹੀਂ ਕੋਈ।
ਬਾਹਰ ਜਿਹੜੇ ਦੋ ਲੈਬਰਾ ਆ, ਦੋਨੋਂ ਹੀ ਨੇ ਬੱਚੇ ਦਿੱਤੇ ਹੋਏ ਆ।
ਅੱਛਾ ਜੀ।
ਦੋਨੋਂ ਹੀ ਮਤਲਬ ਇੱਕ ਇੱਕ ਵਾਰੀ ਸੂਪੀਆਂ ਹੋ ਗਈਆਂ ਆ, ਇਹਨਾਂ ਦਾ ਡਿਲੀਵਰੀ ਹੋ ਗਈ ਹੈ।
ਸੂਪੀਆਂ ਕਿਤੇ। ਹੂੰ ਹੂੰ ਠੀਕ ਆ।
ਤੇ ਬਾਕੀ ਜਰਮਨ ਸ਼ੇਫਰਡ ਦੇ ਵੀ ਹੋ ਗਈ ਹੈ ਇੱਕ ਵਾਰੀ ਡਿਲੀਵਰੀ।
ਅੱਛਾ।
ਹਾਂ, ਹੁਣ ਬੀਗਲ ਦੀ ਵਾਰੀ ਹੈ, ਮਤਲਬ ਫਸਟ ਟਾਈਮ ਹੀ ਹੈ ਸਭ ਦਾ ਹਲੇ।
ਅੱਛਾ, ਜਿਹੜੀ ਪਿਛਲੀ ਵੀਡੀਓ ਬਣਾਈ ਸੀ ਨਾ, ਉਦੋਂ ਛੋਟੇ ਬੱਚੇ ਸੀਗੇ ਉਹ।
ਹਾਂ, ਬੱਚੇ ਛੋਟੇ,
ਉਹ ਮੇਰਾ ਖਿਆਲ ਸਾਲ ਹੋ ਗਿਆ ਵੀਡੀਓ ਬਣਾਈ ਨੂੰ, ਹਨਾ, ਸਾਲ ਕੁ ਦੇ ਕਰੀਬ ਕਰੀਬ ਹੋ ਗਿਆ ਵਾ।
ਸਾਲ ਡੇਢ ਸਾਲ ਹੋ ਗਿਆ।
ਉਦੋਂ ਯਾਨੀ ਕਿ ਉਹ ਛੋਟੇ ਸੀਗੇ, ਸਾਰੇ ਹੀ ਛੋਟੇ ਸੀਗੇ ਉਦੋਂ ਲਿਆਂਦੇ ਸੀਗੇ। ਤੇ ਕੀ ਇਹਨਾਂ ਦਾ ਰਿਜ਼ਲਟ ਰਿਹਾ, ਕਿੱਦਾਂ ਕਿੱਦਾਂ ਵੀ ਕਿੰਨੇ ਕਿੰਨੇ ਬੱਚੇ ਦਿੱਤੇ ਇਹਨਾਂ ਨੇ?
ਬੱਚੇ ਸਰ ਪਿਛਲੀ ਵਾਰ ਤਾਂ ਉਹ ਜਿਹੜੇ ਦੋਨੋਂ ਲੈਬਰਾ ਹੋਏ ਆ, ਤੇ ਲੈਬਰਾ ਦੇ ਬੱਚੇ ਤਾਂ ਬਚੇ ਹੀ ਘੱਟ ਆ।
ਹੂੰ ਕਿੰਨੇ ਕਿੰਨੇ ਹੋਏ ਸੀ ਬੱਚੇ?
ਦਸ ਬੱਚੇ ਦਿੱਤੇ ਸੀਗੇ ਉਹਨੇ ਬਲੈਕ ਵਾਲੀ ਨੇ,
ਅੱਛਾ, ਬਲੈਕ ਲੈਬਰਾ ਨੇ ਦਸ ਬੱਚੇ ਦਿੱਤੇ।
ਦਸ ਬੱਚੇ ਦਿੱਤੇ, ਪਰ ਉਹ ਦਸ ਦੇ ਦਸ ਹੀ ਡੈੱਡ ਹੋ ਗਏ,
ਹੂੰ ਸੱਤ। ਅੱਛਾ, ਤੇ ਗੋਲਡਨ ਨੇ
ਬਚੇ ਨਹੀਂ। ਕੋਸ਼ਿਸ਼ ਤਾਂ ਕੀਤੀ ਪੂਰੀ। ਗੋਲਡਨ ਨੇ ਪੰਜ ਬੱਚੇ ਦਿੱਤੇ, ਪੰਜੇ ਬਚ ਗਏ ਆਰਾਮ ਨਾਲ, ਬੜੇ ਵਧੀਆ।
ਪੰਜੇ ਬਚ ਗਏ।
ਹਾਂਜੀ।
ਠੀਕ ਆ। ਤੇ ਰੇਟ ਮਿਲ ਗਿਆ ਠੀਕ ਠਾਕ ਉਹਨਾਂ ਦਾ?
ਹਾਂ, ਮਤਲਬ ਇੰਨਾ ਜ਼ਿਆਦਾ ਕੁਛ ਜਿੰਨਾ ਸੋਚਿਆ ਸੀਗਾ ਉਨਾ ਨਹੀਂ ਮਿਲਿਆ, ਪਰ ਠੀਕ ਹੈ, ਨਿਕਲ ਗਿਆ ਇਹ।
ਠੀਕ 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 ਠੀਕ। ਤੇ ਉਹਦੇ ਵਿੱਚ ਫਿਰ ਆਪਾਂ ਉਰਲੇ ਬੰਨੇ ਆ ਜਾਈਏ ਜਰਮਨ ਸ਼ੇਫਰਡ ਦੇ, ਉਹਦੇ ਕਿੱਦਾਂ ਰਿਹਾ ਰਿਜ਼ਲਟ ਉਹਦਾ?
ਹੂੰ ਜਰਮਨ ਸ਼ੇਫਰਡ ਦਾ ਤਾਂ ਬਹੁਤ ਵਧੀਆ, ਉਹ ਤਾਂ ਹੱਥੋਂ ਹੱਥ ਖੁਸ਼ ਹੋ ਕੇ ਗਏ ਬੰਦੇ।
ਅੱਛਾ, ਕਿੰਨੇ ਬੱਚੇ ਦਿੱਤੇ ਸੀ ਉਹਨੇ?
ਉਹਦੇ ਸੱਤ ਬੱਚੇ ਸੀਗੇ, ਜਿਹਦੇ ਵਿੱਚੋਂ ਇੱਕ ਡੈੱਡ ਹੋ ਗਿਆ ਸੀਗਾ, ਛੇ ਬੱਚੇ ਬਚੇ ਸੀ।
ਅੱਛਾ, ਸੱਤ ਦੇ। ਹਾਂ ਹਾਂ।
ਔਰ ਛੇ ਦੇ ਤਾਂ ਮਤਲਬ ਆਪਸ 'ਚ ਲੜਾਈ ਹੋਣ ਲੱਗ ਪਈ ਸੀ ਬਰੀਡਰਾਂ ਦੀ ਕਿ ਨਹੀਂ ਮੈਂ ਕਰਨੀ, ਮੈਂ ਲੈ ਕੇ ਜਾਣਾ।
ਅੱਛਾ,
ਉਹ ਬਹੁਤ ਵਧੀਆ ਜਾਨਵਰ ਸੀਗਾ ਜਿੱਥੋਂ ਲਗਵਾਏ ਸੀ।
ਹਾਂ, ਠੀਕ ਠੀਕ ਠੀਕ। ਕਿੱਥੋਂ ਜਿਹੜਾ ਸਟੱਡ ਸੀ, ਕਿੱਥੋਂ ਲਿਆ ਸੀ?
ਹਾਂਜੀ, ਉਹ ਸਟੱਡ ਆਪਣੇ ਚੈਂਪੀਅਨ ਸੀਗਾ ਉਹ।
ਅੱਛਾ,
ਹਾਂਜੀ, ਚੈਂਪੀਅਨ ਦਾ ਬੱਚਾ ਸੀਗਾ ਤੇ ਬਹੁਤ ਵਧੀਆ ਸੀਗਾ।
ਕਿਹੜੀ ਜਗ੍ਹਾ ਤੋਂ ਸੀਗਾ ਉਹ?
ਉਹ ਆਪਣੇ ਇੱਧਰਲੀ ਸਾਈਡ ਸੀਗਾ, ਆਪਣੇ ਕੁਛ ਕਹਿ ਦੋ ਕੀ ਕਹਿੰਦੇ ਉਹਨੂੰ, ਫੋਕਲ ਪੁਆਇੰਟ ਵਾਲੀ ਸਾਈਡ।
ਉਹ ਕੋਈ ਜਦ ਲੋਕਲ ਹੀ ਸੀਗਾ?
ਹਾਂਜੀ।
ਹੂੰ।
ਵਧੀਆ ਸੀ ਜਾਨਵਰ।
ਠੀਕ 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 ਠੀਕ, ਬਹੁਤ ਵਧੀਆ।
ਪ੍ਰੋਪਰ ਲੌਂਗ ਕੋਟ ਸੀਗਾ ਉਹ, ਉਹਦੇ ਬੱਚੇ ਸੀਗੇ।
ਅੱਛਾ।
ਤੇ ਤੁਹਾਨੂੰ ਮੈਂ ਵੀਡੀਓ ਦਿਖਾਊਂਗਾ ਜੇ ਹੋ ਸਕੇ।
ਉਹ ਵਿੱਚ ਪਾ ਦਾਂਗੇ ਆਪਾਂ ਇਹਦੇ।
ਹਾਂ।
ਹਾਂ, ਠੀਕ ਆ। ਤੇ ਬਾਕੀ ਫਿਰ ਇਹ- ਇਹਦਾ ਬੀਗਲ ਦਾ ਰਿਜ਼ਲਟ ਕਿੱਦਾਂ ਰਿਹਾ ਆਪਣਾ?
ਬੀਗਲ ਦਾ ਰਿਜ਼ਲਟ ਵੀ ਬਹੁਤ ਵਧੀਆ ਰਿਹਾ, ਪਰ ਉਹ ਕੁਝ ਗਲਤੀਆਂ ਸੀਗੀਆਂ ਫਸਟ ਟਾਈਮ ਵਾਲੇ, ਆਪਣੀਆਂ ਗਲਤੀਆਂ ਕਰਕੇ ਥੋੜਾ ਜਿਹਾ ਉਹ ਜਾਨਵਰ ਡੈੱਡ ਹੋ ਗਏ ਸੀ ਉਹਦੇ ਵੀ।
ਹੂੰ ਹੂੰ ਓਏ, ਕਿੰਨੇ ਬੱਚੇ ਸੀ ਉਹਦੇ?
ਉਹਦੇ ਵੀ ਛੇ ਬੱਚੇ ਸੀਗੇ।
ਅੱਛਾ।
ਜਿਹਦੇ ਵਿੱਚੋਂ ਇੱਕ ਫੀਮੇਲ ਬਚੀ ਸੀਗੀ, ਬਾਕੀ ਸਾਰੇ ਡੈੱਡ ਹੋ ਗਏ।
ਛੇਆਂ ਦੇ ਵਿੱਚੋਂ ਇੱਕ ਬਚਿਆ ਤੇ ਜਿਹੜੇ ਅ, ਲੈਬਰਾ ਦੇ ਦਸ ਬੱਚੇ ਹੋਏ, ਉਹ ਕੋਈ ਨਹੀਂ ਬਚਿਆ।
ਕੋਈ ਨਹੀਂ ਬਚਿਆ।
ਦੂਜੀ ਦੇ ਦੂਜੀ ਗੋਲਡਨ ਲੈਬਰਾ ਦੇ ਬੱਚੇ ਬਚ ਗਏ ਤੇ ਜਰਮਨ ਸ਼ੇਫਰਡ ਦੇ ਬੱਚੇ ਬਚ ਗਏ।
ਹਾਂਜੀ।
ਹਨਾ ਵੀ ਯਾਨੀ ਕਿ ਇਹ ਘਾਟੇ ਵਾਧੇ ਮੱਲੋ ਇਦਾਂ ਵਾ ਵੀ ਜਿੱਦਾਂ ਕਿਸਾਨ ਨੇ ਖੇਤੀ ਬੀਜੀ ਆ ਨਾ, ਵੀ ਉਹ ਗੜੇ ਪੈ ਗਏ ਹਨਾ, ਜਾਂ ਹਵਾ ਚੱਲ ਪਈ, ਹਨੇਰੀ ਚੱਲ ਪਈ, ਮੀਂਹ ਪੈ ਗਿਆ ਹਨਾ, ਵਾਹਿਗੁਰੂ ਮਿਹਰ ਕਰੇ ਵੀ ਜਾਂ ਅੱਗ ਲੱਗ ਗਈ, ਨੁਕਸਾਨ ਹੋ ਗਿਆ, ਵੀ ਇਦਾਂ ਹੀ ਇਹਨਾਂ ਦਾ ਵਾ ਵੀ ਇਹ ਕਿਸਮਤ ਦੇ ਹਿਸਾਬ ਦੇ ਨਾਲ ਹੀ ਆ। ਜੇ ਕੋਈ ਬਚ ਗਿਆ ਬਚ ਗਿਆ, ਨਹੀਂ ਤਾਂ ਵਾਹਿਗੁਰੂ ਮਿਹਰ ਕਰੇ ਵੀ ਲਾਗਤ ਵੀ ਨਹੀਂ ਪੂਰੀ ਹੁੰਦੀ। ਹੁਣ ਇਹ ਦੱਸੋ ਮੈਨੂੰ ਵੀ ਉਧਰ ਜਿਹੜੇ ਪਵੇਰੀਅਨ ਦੇ ਬੱਚੇ ਸੀਗੇ ਜਿਹੜੇ, ਉਹਦਾ ਕਿੱਦਾਂ ਹੋਇਆ? ਇਹ ਇੱਕ ਛੋਟਾ ਬੱਚਾ ਵੀ ਹੈਗਾ ਨਾ ਉਹਦਾ?
ਹਾਂਜੀ ਹਾਂਜੀ ਪਮੇਰੀਅਨ ਦੇ ਬੱਚੇ ਸਾਡਾ ਹੈਗਾ ਆ ਮੇਲ, ਅਸੀਂ ਆਪਣੇ ਤੇ ਪਿਆਰ ਨਾਲ ਰੱਖਿਆ ਸੀ ਉਹਨੂੰ।
ਅੱਛਾ ਜੀ।
ਵੀ ਚਲੋ ਇੱਕ ਡੌਗ ਚਾਹੀਦਾ ਘਰੇ ਰੱਖਣ ਲਈ।
ਹਾਂ।
ਤੇ ਉਹ ਪਾਲ ਤਾਂ ਲਿਆ ਚਲੋ, ਤੇ ਬਾਅਦ 'ਚ ਪਮੇਰੀਅਨ ਫੀਮੇਲ ਲਿਆਂਦੀ, ਉਹਦੇ ਨਾਲ ਹੀ ਉਹ ਅਟੈਚ ਹੋ ਜਾਂਦਾ ਆ ਤੇ ਬਰੀਡ ਹਮੇਸ਼ਾ ਖਰਾਬ ਹੋ ਜਾਂਦੀ ਉਹਦੀ।
ਕਿੰਨੀਆਂ ਕਿੰਨੀਆਂ ਸੂਏ ਖਰਾਬ ਹੋਏ ਉਹਦੇ?
ਦੋ ਸੂਏ ਖਰਾਬ ਹੋ ਗਏ ਆ।
ਦੋ ਸੂਏ, ਜਾਣੀ ਕਿ ਪਵੇਰੀਅਨ ਦੇ ਨਾਲ ਮਿਕਸ ਹੋ ਗਿਆ ਅਮਰੀਕਨ ਬੁਲੀ ਮੇਲ, ਹਨਾ।
ਅਮਰੀਕਨ ਬੁਲੀ ਮਿਕਸ।
ਉਹ ਅ, ਤੁਹਾਨੂੰ ਨਾ ਇੱਥੇ ਅ, ਇਹ- ਇੱਥੇ ਫੀਮੇਲ ਹੀ ਆ ਸਾਰੀਆਂ?
ਇੱਥੇ ਸਾਰੀਆਂ ਫੀਮੇਲ, ਤਾਂ ਹੀ ਨਹੀਂ ਇੱਥੇ ਮੇਲ ਬਾੜਿਆ ਆਪਾਂ ਕੋਈ ਵੀ।
ਅੱਛਾ, ਹਨਾ, ਤੇ ਉਹ ਮੈਂ ਅ- ਆਪਣਾ ਨਾ ਬ- ਉਹਦੀ ਫੋਟੋ ਵਿੱਚ ਪਾ ਦਾਂਗੇ ਆਪਾਂ, ਹਨਾ?
ਹਾਂ, ਪਾਇਆ।
ਤੇ ਦਿਖਾ ਦਾਂਗੇ ਵੀ ਉਹਦੇ ਦੋ ਸੂਏ ਉਧਰੋਂ ਖਰਾਬ ਹੋ ਗਏ।
ਖਰਾਬ ਹੋ ਗਏ।
ਵੀ ਜਾਣੀ ਕਹਿਣ ਦਾ ਭਾਵ ਕਿ ਜਿੰਨਾ ਖਰਚਾ ਹੋਣ ਡਿਆ ਹੈ ਨਾ, ਉਦੋਂ ਜਾਣੀ ਕਿ ਪੱਚੀ ਪਰਸੈਂਟ ਫਾਇਦਾ ਵੀ ਨਹੀਂ ਹੋਣ ਡਿਆ।
ਪੱਚੀ ਵੀ, ਹਾਂ।
ਹਨਾ?
ਬਿਲਕੁਲ।
ਹਾਂ। ਅੱਜ ਕੱਲ ਬਿਮਾਰੀਆਂ ਦਾ ਕਿੱਦਾਂ ਵੀ ਬਿਮਾਰੀ ਕਿਹੜੀ ਕਿਹੜੀ ਲੱਗ ਜਾਂਦੀ ਇਹਨਾਂ ਨੂੰ?
ਬਿਮਾਰੀ ਸਰ ਜ਼ਿਆਦਾ ਭਿਅੰਕਰ ਤਾਂ ਬਿਮਾਰੀ ਜਿਹੜੀ ਆ ਪਾਰਲੋ ਹੀ ਹੈ।
ਹੂੰ।
ਪਾਰਲੋ ਨੇ ਕਾਫੀ ਜਾਨਵਰ ਡੈੱਡ ਕਰ ਦਿੰਦੇ।
ਨਹੀਂ, ਪਾਵਲੋ ਬਿਮਾਰੀ ਤਾਂ ਚਲੋ ਇੱਕ ਲਿਮਟ ਹੁੰਦੀ, ਬੱਚਿਆਂ ਨੂੰ ਲੱਗਦੀ ਉਹ, ਹਨਾ, ਵੀ ਦੋ ਤਿੰਨ ਚਾਰ ਮਹੀਨੇ ਦੇ ਹੋ ਗਏ ਲੱਗ ਗਈ।
ਹੂੰ
ਉਹ ਤੋਂ ਵੱਡਿਆਂ ਨੂੰ ਬਿਮਾਰੀਆਂ ਜਿਹੜੀਆਂ, ਉਹਦੇ ਬਾਰੇ ਦੱਸੋ ਕੁਛ ਵੀ ਕਿਹੜੀ ਕਿਹੜੀ ਲੱਗਣ ਦਾ ਖਤਰਾ ਰਹਿੰਦਾ?
ਵੱਡਿਆਂ ਨੂੰ ਤਾਂ ਵੈਸੇ ਆਪਾਂ ਲੱਗਣ ਹੀ ਨਹੀਂ ਦੇਈਦੀ।
ਹੂੰ
ਤੇ ਬਾਕੀ ਆ ਮਾੜਾ ਮੋਟਾ ਐਲਰਜੀ ਵਗੈਰਾ ਆ ਕਿ ਸਕਿਨ ਦੀ ਐਲਰਜੀ ਹੋ ਜਾਂਦੀ ਆ, ਤੇ ਉਹਦਾ ਆਪਾਂ ਟਾਈਮ ਟੂ ਟਾਈਮ ਇਹਨਾਂ ਦੀ ਡੀਵਾਰਮਿੰਗ ਵਗੈਰਾ ਕਰ ਲਈਦੀ ਆ।
ਹੂੰ। ਕਰ ਦੇ ਦੀ।
ਤੇ ਠੀਕ ਰਹਿੰਦੇ ਆ ਜਾਨਵਰ ਸਾਰੇ।
ਮੈਂ ਇੱਥੇ ਡੀਵੋਰਮਿੰਗ ਦਾ ਜ਼ਿਆਦਾ ਨਾ ਵੀ ਮਿੱਠਾ ਮੁੱਠਾ ਖਾ ਲਿਆ।
ਹਾਂਜੀ, ਹਾਂਜੀ।
ਹਨਾ, ਠੀਕ ਆ। ਤੇ ਹੁਣ ਗਾਂਹ ਕੋਈ ਡੌਗ ਲਿਆਉਣ ਦਾ ਕੋਈ ਵਿਚਾਰ ਬਣਾਇਆ ਕੋਈ?
ਵਿਚਾਰ ਤਾਂ ਹੈਗਾ ਸਰ, ਪਰ ਹੱਲੇ ਥੋੜਾ ਜਿਹਾ ਸਰਦੀਆਂ ਦੇ ਵਿੱਚ ਕਰਾਂਗੇ ਜ਼ਰੂਰ।
ਅੱਛਾ, ਠੀਕ ਆ। ਹੁਣ ਤੱਕ ਤੁਹਾਨੂੰ ਇਹ ਐਕਸਪੀਰੀਅੰਸ ਹੋਇਆ ਹੋਣਾ ਵਾ ਇਹੋ ਲਾਈਫ ਦੇ ਵਿੱਚ ਵੀ ਜਾਣੀ ਕਿ ਡੇਢ ਦੋ ਸਾਲ ਹੋ ਗਿਆ ਤੁਹਾਨੂੰ ਡੌਗੀ ਰੱਖਦਿਆਂ ਨੂੰ, ਹਨਾ? ਵੀ ਹੁਣ ਵੱਡੇ ਬਰੀਡ ਰੱਖਣ ਦਾ ਫਾਇਦਾ ਜਾਂ ਛੋਟੀ ਬਰੀਡ ਰੱਖਣ ਦਾ?
ਛੋਟੀਆਂ ਬਰੀਡਾਂ ਰੱਖੋ ਤੇ ਜ਼ਿਆਦਾ ਬੈਸਟ ਹੈ।
ਹਾਂ,
ਇਹਨਾਂ ਦੀ ਲਾਗਤ ਵੀ ਘੱਟ ਆ ਔਰ ਬੈਨੀਫਿਟ ਵੀ ਜ਼ਿਆਦਾ ਹੈ।
ਬਿਲਕੁਲ
ਜਰਮਨ ਸ਼ੇਫਰਡ ਨੂੰ ਪਾਲੂਗੇ ਤੁਸੀਂ, ਉਹਦੀ ਖਰਚਾ ਜ਼ਿਆਦਾ ਆ ਤੇ ਲਾਗਤ ਉਹਨਾਂ ਕੀ ਮਿਲਣਾ ਤੁਹਾਨੂੰ, ਪ੍ਰੋਫਿਟ ਉਹਨਾਂ ਕੀ ਹੋਣਾ ਜਿੰਨਾ ਕਿ ਸ਼ਿਟਜ਼ੂ ਨੇ ਕਰਕੇ ਦੇਣਾ ਤੁਹਾਨੂੰ।
ਬਿਲਕੁਲ ਬਿਲਕੁਲ ਬਿਲਕੁਲ, ਹਨਾ? ਤੇ ਅੱਜ ਕੱਲ ਸ਼ੈਡਜੂ ਦਾ ਕਿੱਦਾਂ ਪ੍ਰਾਈਸ ਚੱਲਦਾ ਪਿਆ ਵਾ?
ਬਾਰਾਂ ਤੋਂ ਪੰਦਰਾਂ ਹਜ਼ਾਰ ਸ਼ਿਟਜ਼ੂ ਚੱਲਣਾ ਹੈ ਔਰ ਬਾਰਾਂ ਤੋਂ ਪੰਦਰਾਂ ਹਜ਼ਾਰ ਹੀ ਤੁਹਾਡਾ ਜਰਮਨ ਸ਼ੇਫਰਡ ਚੱਲਣਾ,
ਅੱਛਾ।
ਚਾਹੇ ਉਹ ਜਿੱਦਾਂ ਦਾ ਮਰਜ਼ੀ ਬਰੀਡ ਹੋਵੇ।
ਹੂੰ
ਅੱਜ ਕੱਲ੍ਹ ਮਾਰਕੀਟ ਦਾ ਡਾਊਨ ਸਿਸਟਮ ਚੱਲ ਰਿਹਾ ਬਹੁਤ ਜ਼ਿਆਦਾ ਕਿ ਵਧੀਆ ਤੋਂ ਵਧੀਆ ਬਰੀਡ ਵੀ ਜਿਹੜੀ ਆ ਬੜੀ ਸਸਤੀ ਨਿਕਲ ਰਹੀ ਹੈ।
ਅੱਛਾ,
ਬਰੀਡਰ ਹੀ ਬਹੁਤ ਜ਼ਿਆਦਾ ਹੋ ਗਿਆ। ਹੁਣ ਮੈਨੂੰ ਹੀ ਲਾ ਲਓ, ਮੈਂ ਵੀ ਇੱਕ ਨਵਾਂ ਹੀ ਆ, ਇੱਦਾਂ ਹੀ ਘਰੋਂ ਘਰੀ ਰੱਖੇ ਹੋਏ ਆ ਸਭ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਠੀਕ ਆ। ਤੇ ਗਾਂਹ ਇਹਨਾਂ ਨੂੰ ਵਧਾਉਣ ਦਾ ਜੇ ਆਪਣਾ ਹੈ ਨੀਗਾ ਕੋਈ ਵੀ, ਹਨਾ?
ਹੱਲੇ ਨਹੀਂ ਵਿਚਾਰ ਹੈ, ਪਰ ਕਰਾਂਗੇ ਜ਼ਰੂਰ।
ਹਾਂ, ਬਿਲਕੁਲ। ਤੇ ਹੁਣ ਆਪਣੇ ਤਕਰੀਬਨ ਬੱਚਿਆਂ ਤੇ ਕਿਹੜੀ ਕਿਹੜੀ ਆਈ ਹੋਈ ਹੈ?
ਬੱਚਿਆਂ ਤੇ ਸਿਰਫ ਇੱਕ ਬੀਗਲ ਹੀ ਹੈ, ਬਾਕੀ ਹੱਲੇ ਕੋਈ ਨਹੀਂ।
ਹੂੰ ਹੂੰ ਬਾਕੀਆਂ ਨੂੰ ਟਾਈਮ ਆ ਗਿਆ। ਸਹੀ ਆ। ਤੇ ਨਵੇਂ ਬਰੀਡਰ ਬੰਦੇ ਆਉਂਦੇ ਆ ਜਾਂ ਜਿਨ੍ਹਾਂ ਨੇ ਨਵਾਂ ਡੌਗ ਰੱਖਿਆ ਕਿਸੇ ਨੇ ਕੋਈ, ਹੂੰ ਉਹਨੂੰ ਕੀ ਸੁਝਾਅ ਦੇਣਾ ਚਾਹੋਗੇ ਵੀ ਕਿੱਦਾਂ ਇਹਦਾ ਦੇਖ ਰੇਖ? ਇੱਕ ਸਭ ਤੋਂ ਪਹਿਲਾਂ ਤਾਂ ਉਹਦਾ ਰੋਟੀ ਪਾਣੀ ਕੀ ਪਾਉਣਾ ਉਹਨੂੰ, ਨਵੇਂ ਬੱਚੇ ਨੂੰ ਜਿਹਨੂੰ ਰੱਖਣਾ ਵਾ, ਤੇ ਉਹਦੀ ਟਰੀਟਮੈਂਟ ਦਾ, ਦਵਾਈਆਂ ਦਾਰੂਆਂ ਦਾ, ਹਨਾ?
ਹੂੰ
ਇਹ ਦੋ ਗੱਲਾਂ ਦੱਸੋ ਆਪਣੇ ਨਵੇਂ ਜਿਹੜੇ ਕੋਈ ਡੌਗ ਰੱਖਦਾ ਘਰ ਦੇ ਵਿੱਚ।
ਦੇਖੋ, ਦਵਾਈ ਦਾਰੂ ਤਾਂ ਵਾਧੂ ਆ ਤੇ ਇਹਦਾ ਕੱਲੀ ਕੱਲੀ ਤਾਂ ਆਪਾਂ ਐਕਸਪਲੇਨ ਨਹੀਂ ਕਰ ਸਕਦੇ।
ਨਹੀਂ, ਮੁੱਢਲੇ ਜਿਹੜੇ ਦੋ ਮਹੀਨੇ ਟੀਕਾ ਜਾਂ ਛੇ ਦੋ ਚੌ ਮਹੀਨੇ ਦਾ ਟੀਕਾ ਜਿਹੜਾ ਵਾ, ਹਨਾ,
ਹਾਂਜੀ, ਇੱਕ ਤਾਂ ਆਪਣੇ ਨਾਈ ਪਹਿਲੀ ਵੈਕਸੀਨ ਤਾਂ ਸੈਵਨ ਇਨ ਵਨ ਦੀ ਲੱਗਦੀ ਹੈ।
ਪਹਿਲੀ ਸਾਲ ਦੇ ਜਾਂਦੀ।
ਹਾਂ, ਉਹ ਇੱਕ ਇੱਕ ਦਿਨ ਦਾ ਗੈਪ ਹੁੰਦਾ ਆ ਤੇ ਸੈਵਨ ਇਨ ਵਨ ਦੇ ਤਿੰਨ ਟੀਕੇ ਸੈਵਨ ਇਨ ਵਨ ਦੇ ਲਵਾ ਲਓ, ਇੱਕ ਇਨਫੈਕਸ਼ਨ ਦਾ ਟੀਕਾ ਲੱਗਦਾ ਹੈ ਤੇ ਟੈਟਨਸ ਦਾ ਟੀਕੇ ਵੀ ਲੱਗ ਜਾਂਦੇ ਵਿੱਚ।
ਸਹੀ ਆ।
ਕਈ ਛੇ ਟੀਕੇ ਲਵਾਉਂਦੇ ਆ, ਕਈ ਤਿੰਨ ਟੀਕੇ ਲਵਾਉਂਦੇ ਆ।
ਕਿਤੇ ਨਹੀਂ ਲਵਾਉਂਦੇ।
ਹਾਂ, ਜਿਹਨਾਂ ਨੇ ਘਰੇ ਰੱਖੇ ਆ ਜਾਨਵਰ, ਹੁਣ ਬਰੀਡਰ ਤਾਂ ਜ਼ਿਆਦਾਤਰ ਤਿੰਨ ਤੋਂ ਵੱਧ ਲਵਾਉਂਦੇ ਨਹੀਂ, ਕਈ ਲਵਾਉਂਦੇ ਵੀ ਹੋਊਗੇ, ਪਤਾ ਨਹੀਂ ਹੈ, ਪਰ ਮੈਂ ਤਾਂ ਜ਼ਿਆਦਾ ਤਿੰਨ ਤਿੰਨ ਟੀਕੇ ਲਵਾਏ ਆ ਸਭ ਦੇ, ਸੈਵਨ ਇਨ ਵਨ ਦੇ ਤਿੰਨ ਟੀਕੇ ਲਵਾਏ ਆ ਬਸ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ। ਤੇ ਇਹਦੇ ਵਿੱਚ ਖਾਣੇ ਪੀਣੇ ਦਾ ਕੀ ਖਿਆਲ ਰੱਖਣਾ ਚਾਹੀਦਾ ਗਰਮੀਆਂ ਤੋਂ ਸਰਦੀਆਂ ਨੂੰ?
ਗਰਮੀਆਂ ਤਾਂ ਸਰ ਇਹ ਜ਼ਿਆਦਾ ਖਾਂਦੇ ਹੀ ਨਹੀਂ ਆ, ਚਾਹੇ ਜਿੰਨਾ ਮਰਜ਼ੀ ਜ਼ਬਰਦਸਤੀ ਕਰ ਲਓ ਇਹਨਾਂ ਨਾਲ।
ਨਹੀਂ, ਛੋਟਾ ਬੱਚਾ ਜੇ ਕਿਸੇ ਨੇ ਨਵਾਂ ਰੱਖਿਆ ਵਾ।
ਹਾਂ, ਨਵਾਂ ਰੱਖਿਆ ਤਾਂ ਉਹਨੂੰ ਆਪਾਂ ਫੀਡ 'ਤੇ ਰੱਖ ਸਕਦੇ ਹਾਂ, ਫੀਡ 'ਤੇ ਰੱਖੂਗਾ ਤੇ ਜਾਨਵਰ ਬਹੁਤ ਵਧੀਆ ਰੱਖੇਗਾ।
ਅੱਛਾ, ਵੀ ਨਹੀਂ।
ਪਰ ਜੇ ਕਿਸੇ ਨੇ ਸਿੰਗਲ ਇੱਕ ਜਾਨਵਰ ਰੱਖਣਾ ਆ, ਉਹਦੇ ਲਈ ਫੀਡ ਤਾਂ ਬੰਦਾ ਕਿਤੋਂ ਨਾ ਕਿਤੋਂ ਪੈਦਾ ਕਰ ਲਏਗਾ, ਪਰ ਜੇ ਆਪਾਂ ਛੇ ਤੋਂ ਸੱਤ ਡੌਗ ਨੂੰ ਪਾਲਣ ਡਏ ਆ, ਉਹਨਾਂ ਲਈ ਫੀਡ ਕਰਨ ਡਏ ਆ, ਤਾਂ ਥੋੜ੍ਹਾ ਔਖਾ ਹੁੰਦਾ।
ਹੂੰ ਬਿਲਕੁਲ।
ਮਿਡਲ ਕਲਾਸ ਫੈਮਿਲੀ ਲਈ ਤਾਂ ਔਖਾ ਆ।
ਠੀਕ ਆ, ਵੀ ਯਾਨੀ ਕਿ ਗਰਮੀਆਂ ਦੇ ਵਿੱਚ ਤੁਸੀਂ ਨਵੇਂ ਬੱਚੇ ਨੂੰ ਦਹੀਂ ਦੇ ਨਾਲ ਫੀਡ ਵਗੈਰਾ ਦੇ ਸਕਦੇ ਆ?
ਦਹੀਂ ਦੇ ਨਾਲ ਫੀਡ ਦੇ ਸਕਦੇ ਆ। ਚਾਵਲ ਖਾਂਦਾ ਬੜੇ ਆਰਾਮ ਨਾਲ, ਆਪਣੇ ਦਲੀਆ ਖਾ ਰਿਹਾ, ਦਲੀਆ ਖਾਂਦਾ ਆ, ਖਿਚੜੀ ਬਣਾ ਕੇ ਦੇ ਸਕਦੇ ਕਿਤੇ ਕਿਤੇ ਤੁਸੀਂ।
ਠੀਕ ਆ। ਅੱਛਾ, ਠੀਕ ਆ, ਬਿਲਕੁਲ।
ਖਾਂਦੇ ਆ, ਬਹੁਤ ਆਰਾਮ ਨਾਲ ਖਾਂਦੇ ਉਹ ਬੱਚੇ ਤਾਂ ਵੈਸੇ ਹੀ ਜਲਦੀ ਖਾਂਦੇ ਆ।
ਤੇ ਸਭ ਕੁਝ ਹੋ ਜਾਂਦਾ।
ਜਦੋਂ ਥੋੜ੍ਹਾ ਜਿਹਾ ਸਿਆਣੇ ਹੋ ਜਾਂਦੇ ਨੇ, ਸਾਲ ਡੇਢ ਸਾਲ ਦੇ ਵਿੱਚ ਹੋ ਜਾਂਦੇ, ਉਦੋਂ ਡਰਾਮੇ ਕਰਨੇ ਸਟਾਰਟ ਹੁੰਦੇ ਆ।
ਹੂੰ। ਅੱਛਾ, ਤੇ ਅੱਛਾ, ਕਈ ਵਾਰੀ ਹੁੰਦਾ ਆ ਵੀ ਮਾਂ ਦੁੱਧ ਨਹੀਂ ਦਿੰਦੀ ਬੱਚੇ ਨੂੰ, ਹੂੰ, ਤੇ ਜਾਂ ਮਾਂ ਦੇ ਦੁੱਧ ਦੇ ਵਿੱਚ ਪ੍ਰੋਬਲਮ ਆ ਗਈ ਆ, ਹਨਾ, ਤੇ ਉਹਨੂੰ ਫਿਰ ਕਿੱਦਾਂ ਛੋਟੇ ਬੱਚੇ ਨੂੰ ਪਾਲਿਆ ਜਾਂਦਾ ਵਾ?
ਹੂੰ ਆ ਜਾਂਦੀ। ਦੇਖੋ, ਮੇਰੀ ਜਿਹੜੀ ਉਹ ਬਾਹਰ ਬਲੈਕ ਵਾਲੀ ਲੈਬਰਾ ਹੈ, ਪਾਲੇ ਜ਼ਿਆਦਾਤਰ ਉਹਨੇ ਹੀ ਆ ਬੱਚੇ, ਤੇ ਹੈਗੇ ਸੀਗੇ ਉਹ ਬਰਾਊਨ ਵਾਲੀ ਦੇ,
ਹੂੰ। ਅੱਛਾ। ਹੂੰ।
ਤੇ ਬਰਾਊਨੀ ਨੇ ਦੁੱਧ ਜ਼ਰੂਰ ਪਿਲਾਇਆ ਆ, ਪਰ ਉਹ ਇੰਨਾ ਤੇਲ ਲਾਡ ਨਹੀਂ ਸੀ ਕਰਦੀ, ਤੇ ਪਾਲੇ ਜ਼ਿਆਦਾ ਉਹਨੇ ਆ।
ਅੱਛਾ ਜੀ। ਠੀਕ ਆ, ਯਾਨੀ ਕਿ ਇੱਕ ਡੋਗੀ ਦਾ ਦੁੱਧ ਖਰਾਬ ਹੋ ਗਿਆ ਜਾਂ ਉਹਦੇ ਇਨਫੈਕਸ਼ਨ ਆ ਗਈ ਆ ਤੇ ਦੂਜੇ ਨੂੰ ਲਾ ਸਕਦੇ ਆ, ਹਨਾ।
ਲਾ ਸਕਦੇ।
ਇਹ ਤਾਂ ਗੱਲ ਇਹ ਤਾਂ ਗੱਲ ਹੋ ਗਈ ਬਰੀਡਰ ਦੀ ਵੀ ਇੱਕ ਡੋਗੀ ਤੋਂ ਲਾ ਕੇ ਦੂਜੇ ਥੱਲੇ ਲਾਤੇ।
ਹੂੰ
ਹੁਣ ਜੇ ਕਿਸੇ ਦੇ ਕੋਲ ਇੱਕੋ ਹੀ ਡੋਗੀ ਆ ਫੀਮੇਲ, ਹਨਾ, ਤੇ ਉਹ ਉਹਨੂੰ ਕਿਹੜਾ ਦੁੱਧ, ਕਿਹੜਾ ਪਾਊਡਰ ਉਹ ਬੱਚਿਆਂ ਨੂੰ ਪਿਲਾਵੇ ਤੇ ਬੱਚੇ ਜਾਣੀ ਕਿ ਗਰੋਥ ਕਰਨ, ਜੇ ਮਾਂ ਦਾ ਦੁੱਧ ਸਹੀ ਨਹੀਂ ਹੈਗਾ ਤਾਂ?
ਵੈਸੇ ਤਾਂ ਉਹਨੂੰ ਟਾਈਮ ਟੂ ਟਾਈਮ ਟੀਕਾ ਲਵਾ ਦਿਓ ਤੇ ਦੁੱਧ 'ਚ ਇਨਫੈਕਸ਼ਨ ਨਹੀਂ ਆਉਂਦੀ।
ਅੱਛਾ।
ਨਾਈਨਟੀ ਪਰਸੈਂਟ ਹੁੰਦੇ ਆ ਚਾਂਸ ਕਿ ਨਹੀਂ ਆਉਂਦੀ, ਪਰ ਕਈਆਂ ਦੇ ਆ ਵੀ ਜਾਂਦੀ ਆ ਫਿਰ ਵੀ ਟੀਕੇ ਤੋਂ ਬਾਅਦ 'ਚ ਵੀ।
ਹੂੰ। ਅੱਛਾ।
ਤੇ ਜੇ ਉੱਥੇ ਨਹੀਂ ਬਣਦੀ ਗੱਲ ਤੇ ਇੱਕ ਰਾਇਲ ਕੈਨਨ ਦੀ ਫੀਡ ਆਉਂਦੀ ਹੈ, ਉਹਦਾ ਹੀ ਦੁੱਧ ਬਣਿਆ ਆ।
ਹੂੰ। ਅੱਛਾ, ਨਾਲ ਫੀਡ ਵੀ ਦੁੱਧ ਵੀ,
ਹਾਂ, ਦੁੱਧ ਹੁੰਦਾ ਆ, ਉਹ ਉਸੇ ਕੰਪਨੀ ਦਾ ਦੁੱਧ ਹੁੰਦਾ ਆ। ਉਹ ਤੁਸੀਂ ਬੱਚਿਆਂ ਨੂੰ ਦੋਗੇ ਤਾਂ ਉਹ ਪੀਂਦੇ ਆ ਬੜੇ ਵਧੀਆ ਆਰਾਮ ਨਾਲ, ਤੇ ਉਹੀ ਚੀਜ਼ ਮਿਲ ਜਾਂਦੀ ਆ ਉਹਨਾਂ ਕੁ ਪ੍ਰੋਟੀਨ ਲੈਵਲ ਉਹਦਾ ਪੂਰਾ ਹੋ ਜਾਂਦਾ।
ਵੀ ਜਾਣੀ ਕਿ ਜਿੰਨਾ ਕੁ ਮਾਂ ਦੇ ਦੁੱਧ ਚੋਂ ਬਣਨਾ ਉਨਾ ਕੁ ਉਧਰੋਂ ਵੀ ਮਿਲ ਜਾਣਾ ਹੈ, ਹਨਾ।
ਹਾਂ, ਬਿਲਕੁਲ।
ਠੀਕ ਆ, ਇਹ ਤਾਂ ਹੋ ਗਈ ਨਵੇਂ ਬੱਚਿਆਂ ਦੀ ਗੱਲ। ਤੇ ਹੁਣ ਜਿਹੜੇ ਨਵੇਂ ਕੋਈ ਡੌਗ ਰੱਖਦੇ ਆ, ਉਹਨਾਂ ਨੂੰ ਕੋਈ ਸੁਝਾਅ ਦੇਣਾ ਚਾਹੋਗੇ ਵੀ ਇਸ ਕੰਮ 'ਚ ਕਿੱਦਾਂ ਵੀ ਦਿਲ ਬੰਨ੍ਹ ਕੇ ਆਓ ਚੰਗੀ ਤਰ੍ਹਾਂ?
ਸਰ, ਸੇਵਾ ਪੂਰੀ ਕਰਨੀ ਪੈਂਦੀ ਹੈ।
ਹਾਂ,
ਦੋ ਚਾਰ ਜਾਣੇ ਆਰਾਮ ਨਾਲ ਇਹਨਾਂ ਦੀ ਸੇਵਾ ਲਈ ਚਾਹੀਦੇ ਆ, ਬਿਜ਼ੀ ਹੋਣੇ ਚਾਹੀਦੇ ਆ।
ਬਿਜੀ ਹੋ ਜਾਂਦੇ ਆ। ਹੂੰ।
ਜੇ ਤਾਂ ਤੁਸੀਂ ਜਿੱਦਾਂ ਮੇਰਾ ਕੰਮ ਆ ਇੱਕ ਸਲੂਨ ਲਾਈਨ ਦੇ ਵਿੱਚ, ਤੇ ਇਹਨਾਂ ਲਈ ਟਾਈਮ ਮੇਰੇ ਕੋਲ ਬਹੁਤ ਘੱਟ ਨਿਕਲਦਾ, ਪਰ ਜਿੰਨਾ ਵੀ ਹੋ ਸਕਦਾ ਮੈਂ ਇਹਨਾਂ ਨੂੰ ਟਾਈਮ ਦਿੰਦਾ ਆ ਆਪਣੇ ਨੂੰ।
ਹੂੰ। ਬਿਲਕੁਲ।
ਤੇ ਹੁਣ ਡਿਲੀਵਰੀ ਹੋਣੀ ਆ, ਉਹ ਚਾਰ ਪੰਜ ਦਿਨ ਛੁੱਟੀਆਂ 'ਤੇ ਹੋਣਾ ਮੇਰਾ ਕਿ ਨਹੀਂ, ਉਹਦੀ ਪੂਰੀ ਪ੍ਰੋਪਰ ਟੇਕ ਕੇਅਰ ਹੋਣੀ ਆ।
ਠੀਕ ਆ।
ਤੇ ਜੇ ਤਾਂ ਬੰਦਾ ਫ੍ਰੀ ਆ ਤਾਂ ਕਰੇ ਇਹ ਕੰਮ, ਤੇ ਜਿਹੜਾ ਬੰਦਾ ਬਿਜ਼ੀ ਆ, ਦੋ ਦੋ ਕੰਮ ਸਾਂਭਦਾ ਆ, ਵੀ ਜੇ ਮੈਂ ਆਪਣਾ ਬਿਜ਼ਨਸ ਵੀ ਕਰੀ ਜਾਵਾਂ, ਇੱਧਰੋਂ ਇੱਕ ਸਾਈਡ ਪਾਰਟ ਟਾਈਮ ਇਹ ਵੀ ਕਰੀ ਜਾਵਾਂ, ਸਾਈਡ ਬਿਜ਼ਨਸ ਕਹਿ ਲਓ ਗੱਲ, ਤੇ ਉਹ ਔਖਾ ਹੈ ਨਾ ਕੰਮ।
ਹੂੰ। ਠੀਕ ਠੀਕ ਠੀਕ। ਫੇਰ ਕੋਈ ਬੰਦਾ ਰੱਖਣਾ ਪਊਗਾ।
ਜਾਂ ਤਾਂ ਬੰਦਾ ਰੱਖੋ, ਇੱਕ ਪਰ ਪਰਮਾਨੈਂਟ ਬੰਦਾ ਹੋਣਾ ਚਾਹੀਦਾ ਮੇਰੇ ਕੋਲ।
ਹਾਂ, ਬਿਲਕੁਲ, ਵੀ ਕੈਨਲ ਬਣਾਉਣਾ ਤਾਂ ਚੱਜ ਨਾਲ ਬਣਾਉਣਾ ਪੈਣਾ, ਨਹੀਂ ਤਾਂ ਘਰ ਦੇ ਵਿੱਚ ਤੇ ਇੱਕ ਡੌਗ ਸਾਂਭਣਾ ਹੀ ਔਖਾ, ਹਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਮੱਲੋ ਮੈਂ ਨਾ ਸ਼ੁਰੂ ਦੇ ਵਿੱਚ ਇੱਕ ਗੱਲ ਕੀਤੀ ਸੀਗੀ ਵੀ ਇਸ ਘਰ ਦੇ ਵਿੱਚ ਤਿੰਨ ਪਰਸਨੈਲਿਟੀਆਂ ਰਹਿੰਦੀਆਂ ਵਾ, ਹਨਾ। ਆਪਾਂ ਪ੍ਰਿੰਸ ਵੀਰੇ ਨਾਲ ਗੱਲ ਕਰ ਲਈ ਆ ਤੇ ਉਸ ਤੋਂ ਬਾਅਦ ਵਿੱਚ ਆਪਾਂ ਉਹ ਗੱਲ ਕਰਦੇ ਆ ਵੀ ਸਾਡੇ ਬੜੇ ਸਤਿਕਾਰਯੋਗ ਭਾਈ ਸਾਹਿਬ ਹੈਗੇ ਆ S K Bhatti. S K Bhatti ਸਾਹਿਬ, ਉਹਨਾਂ 'ਚ ਕੁਆਲਿਟੀ ਇਹ ਆ ਵੀ ਉਹ ਲਿਖਦੇ ਬੜਾ ਵਧੀਆ ਵਾ, ਬਹੁਤ ਵਧੀਆ ਲਿਖਦੇ ਆ। ਤੇ ਤੀਜੀ ਪਰਸਨੈਲਿਟੀ ਆ ਗਈ ਬਈ ਨਿੱਕਾ ਸਿੱਧਵਾਂ, ਜਿਹੜੇ ਆ ਗਰੁੱਪ ਦੇ ਨਾ ਬਈ ਮਨੀ ਵਡਾਲਾ, ਮਨੀ ਵਡਾਲਾ ਉਹ ਵੀ ਇਸੇ ਹੀ ਘਰ ਦੇ ਵਿੱਚ ਆ, ਇਸੇ ਪਰਿਵਾਰ ਦੇ ਵਿੱਚ ਆ, ਇਹਨਾਂ ਤੋਂ ਛੋਟੇ ਆ ਉਹ। ਤੇ ਨਿੱਕਾ ਸਿੱਧਵਾਂ ਦਾ ਨਾਂ ਜਿਹੜੇ ਜਿਹੜੇ ਜਾਣਦੇ ਨਾ ਉਹਨਾਂ ਨੂੰ ਪਤਾ ਆ ਬਈ ਕਬੂਤਰਾਂ ਦੀ ਦੁਨੀਆ ਦੇ ਵਿੱਚ ਟੌਪ ਕਲਾਸ ਦੇ ਟੌਪ ਕਲਾਸ ਦੇ ਉਹ ਬੀਡਰ ਆ ਨਿੱਕਾ ਸਿੱਧਵਾਂ। ਤੇ ਉਹਨਾਂ ਦੇ ਗਰੁੱਪ ਦੇ ਵਿੱਚੋਂ ਮਨੀ ਵਡਾਲਾ, ਉਹ ਵੀ ਇਸੇ ਪਰਿਵਾਰ ਦੇ ਵਿੱਚ। ਤੇ ਉੱਪਰ ਇਹਨਾਂ ਨੇ ਖੁੱਡੇ ਬਣਾਏ ਹੋਏ ਆ, ਬਹੁਤ ਵਧੀਆ ਵਧੀਆ ਜਾਨਵਰ ਉਹਦੇ ਵਿੱਚ ਰੱਖੇ ਹੋਏ ਆ। ਤੁਹਾਨੂੰ ਉਹਨਾਂ ਦੀ ਵੀ ਝਲਕ ਛੋਟੀ ਜਿਹੀ ਦਿਖਾਉਂਦੇ ਆ ਮਾੜੀ ਜਿਹੀ। ਤੇ ਬਾਕੀ ਵਾਹਿਗੁਰੂ ਮਿਹਰ ਕਰੇ ਬਈ ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ।